ਯਾਰ ਬੇਲੀ ਆਉਣਗੇ ਗੱਲਾਂ ਸੁਣਾਉਣਗੇ ਆਇਆ ਹੀ ਨਹੀਂ ਕੋਈ ਯਾਰ ਬੇਲੀ ਕੀ ਕਰਨੀ ਸਤਿ ਸ਼੍ਰੀ ਅਕਾਲ ਜੀ ਓ ਸਤਿ ਸ਼੍ਰੀ ਅਕਾਲ ਘੁੰਮਣ ਸਾਹਿਬ ਸਤਿ ਸ਼੍ਰੀ ਅਕਾਲ ਕੀ ਹਾਲ ਚਾਲ ਐ ਠੀਕ ਐ ਵਧੀਆ ਹੋਰ ਸੁਣਾਓ ਬਸ ਇਧਰ ਦੀ ਲੱਗਿਆ ਜਾਂਦਾ ਸੀ ਮੈਂ ਕਿਹਾ ਪਤਾ ਲੈ ਲੀਏ ਤੁਹਾਡੇ ਗਿੱਟੇ ਦੇ ਮੈਂ ਕਿਹਾ 7:00 ਵੱਜ ਗਏ ਓਹੋ ਤੈਨੂੰ ਮੈਂ ਦੱਸਦਾ ਯਾਰ ਉਹ ਪਤੀਜੇ ਨੇ ਨਾ ਨਵਾਂ ਬੁਲਟ ਲਿਆ ਸੀ ਠੀਕ ਐ ਮੈਨੂੰ ਪਿੱਛੇ ਬਿਠਾ ਲਿਆ ਅੱਗੇ ਸੀ ਰੇਤਾ ਤੇ ਰੇਤੇ ਚ ਮੋਟਰਸਾਈਕਲ ਆਏ ਆਏ ਉਹ ਗਿਆ ਬਸ अच्छा फिर मोटरसाइकिल तो सट बज गई ओ नहीं नहीं मोटरसाइकिल तो नहीं बजगी वो तो मैं उदी टी-शर्ट फाड़ ली सी मैं, ओ, मैं, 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 मैं ली। ओ, नहीं छड़या ओथ तो, तो मैं ਡਿੱਗ ਪਿਆ ਮੈਂ ਕਿਹਾ ਵੀ ਮੈਂ ਹੁਣ ਤੁਰ ਕੇ ਜਾਉਂਗਾ ਮੈਂ ਕਿਹਾ ਵੀ ਚੱਲ ਸਾਹਮਣੇ ਬੱਸ ਅੱਡਾ ਮੈਂ ਬੱਸ ਚੜਨ ਲੱਗਾ ਉਹ ਕੰਡਕਟਰ ਨੇ ਸੀਟੀ ਮਾਰਤੀ ਸਾਲੇ ਨੇ ਬੱਸ ਤੋੜ ਲਈ اچھا ਫਿਰ ਬੱਸ ਤੋਂ ਡਿੱਗ ਪਏ ਉਹ ਨਹੀਂ ਉਹ ਤਾਂ ਮੇਰਾ ਮਗਰਲੀ ਟੱਕੀ ਨੂੰ ਹੱਥ ਪੈ ਗਿਆ ਬੱਸ ਤੋਂ ਤਾਂ ਮੈਂ ਬਚ ਗਿਆ ਉਥੋਂ ਦਾ ਮੈਨ ਮੈਂ ਸੀਟ ਅੰਦਰ ਹੈ ਨਹੀਂ ਸੀ ਮੈਂ ਖੜਦਾ ਖੜਦਾ ਅੱਗੇ ਆ ਗਿਆ ਅੱਛਾ ਇਹਨੇ ਡਰੈਵਨੇ ਦੱਬ ਕੇ ਬ੍ਰੇਕ ਮਾਰੇ ਮੈਂ ਤਾਂ ਮੂਤੇ ਮੂੰਹ ਅੱਛਾ ਫਿਰ ਸਵਾਰੀਆਂ ਸੂਰੀਆਂ ਦੇ ਵਿੱਚ ਹਲਝੁਲਜ ਗਏ ਉਹ ਕਾ ਨੂੰ ਉੱਥੇ ਵੀ ਇੱਕ ਝੋਲਾ ਜਿਹਾ ਪਿਆ ਸੀ ਮੈਂ ਤਾਂ ਉੱਥੇ ਡਿੱਗੇ ਗਿਆ ਵੱਜ ਤਾ ਉੱਥੇ ਵੀ ਗਿਆ ਮੈਂ ਮੈਂ ਤਾਂ ਅਗਲੇ ਅੱਡੇ ਤੇ ਬੱਤ ਛੱਡੀ ਮਖਾ ਰੇਲਵੇ ਸਟੇਸ਼ਨ ਤੇ ਪੜ ਲੈਣਿਆ ਟ੍ਰੇਨ ਤੁਰਨ ਵਾਲੀ ਸੀ ਬਸ ਇਸੇ ਚੱਕਰ ਚ ਭੱਜ ਕੇ ਟ੍ਰੇਨ ਫੜੀ ਤੇ ਤੈਨੂੰ ਪਤਾ ਹੀ ਹੈ ਅੱਛਾ ਫਿਰ ਉੱਥੇ ਕਿਸੇ ਪੈਰਪੂਰ ਫਸ ਗਿਆ ਕਿਤੇ ਟ੍ਰੇਨ ਉਹ ਨਹੀਂ ਮੈਂ ਤਾਂ ਟ੍ਰੇਨ ਨੂੰ ਦਾ ਹੱਥ ਪੈ ਗਿਆ ਨਾਲ ਬੰਦੇ ਨੇ ਪਿਛਲੇ ਨੇ ਬਾਹ ਫੜ ਲਈ ਮੇਰੀ ਟ੍ਰੇਨ ਤਾਂ ਮੈਂ ਚੜ ਗਿਆ ਘਰੇ ਆ ਗਿਆ ਹੁਣ ਘਰੇ ਦੇਖਿਆ ਵੀ ਇਹਦਾ ਮੈਂ ਬੜਨ ਲੱਗ ਜਦੋਂ ਲੱਗਿਆ ਤੇ ਫਰਸ਼ ਤੇ ਪੋਚਾ ਲਾਇਆ ਜੀ ਮੈਂ ਬੋਚ ਬੋਚ ਪੈਰ ਧਰੇ ਤੇ ਬਸ ਅੱਛਾ ਤਿਲਕ ਕੇ ਡਿੱਗ ਪਏ ਉਹ ਨਹੀਂ ਆਪਾਂ ਤਾਂ ਫਰਸ਼ ਤੇ ਚੱਲਣ ਦੀ ਆਦਤ ਆ 20 ਵਾਰੀ ਤਾਂ ਆਪਾਂ ਬਸ ਮੈਂ ਤਾਂ ਵਰਚ ਲਿੱਭਣ ਤੋਂ ਡਰਦਾ ਸੀ ਬਸ ਇਹ ਇਦਾਂ ਹੀ ਕਰਕੇ ਤੈਨੂੰ ਦੱਸ ਦਿਆ ਬਸ ਹੁਣ ਵੀ ਇਹ ਐਂ ਚੱਲਦਾ ਰਿਹਾ ਕੰਮ ਤੇ ਮੈਨੂੰ ਤਾਂ ਲੱਗਦਾ ਜੀ ਤੁਹਾਡੇ ਛੱਟ ਕਿਤੇ ਸੁੱਤੇ ਪਿਆੰਦੇ ਨਾਲ ਵੱਜ ਗਈ ਹੋਵੇ ਜਿਹੜਾ ਅਜੇ ਤੱਕ ਕਾਰਨ ਨਹੀਂ ਪਤਾ ਲੱਗਿਆ ਇਹ ਵੀ ਹੋ ਸਕਦਾ ਘੁੰਮਣ ਸਾਹਿਬ ਤੁਹਾਡੀ ਗੱਲ ਸਹੀ ਹੈ ਮੈਨੂੰ ਤਾਂ ਆਪ ਨਹੀਂ ਸਮਝ ਆਉਂਦਾ ਵੀ ਹਰ ਥਾਂ ਮੈਂ ਬਚਦਾ ਰਹਿੰਦਾ ਛੱਟ ਲੱਗੀ ਕਿੱਥੇ ਤੇ ਇਹ ਵੀ ਚੈੱਕ ਕਰ ਲੈਣਾ ਸੀ ਵੀ ਕਿਤੇ ਲੱਤ ਦੂਜੀ ਤੇ ਤਾਂ ਨਹੀਂ ਵੱਜੀ ਛੱਟ ਚੈੱਕ ਤਾਂ ਕਰਨਾ ਹੀ ਪਊ ਇਹ ਵੀ ਦੇਖਣਾ ਪਊ ਮੈਂ ਹੁਣ ਯਾਦ ਕਰਨਾ ਪਊਗਾ ਇਹਦੇ ਬਾਰੇ ਪਰ ਦੇਖੋ ਹੁਣ ਛੋਡੇ ਵਰਗੇ ਬੰਦੇ ਪਤਾ ਲੈਣ ਨਹੀਂ ਹੋਣਗੇ ਤਾਂ ਪਤਾ ਕਿੱਦਾਂ ਲੱਗੂ ਛੱਟ ਕਿੱਥੇ ਲੱਗੀ ਚਲੋ ਚਲੋ ਜਿੱਥੇ ਵੀ ਸੱਟ ਲੱਗੀ ਆ ਰਾਮ ਆਵੇ ਤੁਹਾਨੂੰ ਤੇ ਮੇਰੇ ਤੋਂ ਤਾਂ ਹੋ ਗਈ ਗਲਤੀ ਤੁਹਾਨੂੰ ਪੁੱਛ ਕੇ ਨਾਲੇ ਤਾਂ ਲੋਕ ਪਤਾ ਲੈਣ ਆ ਜਾਂਦੇ ਆ ਗੱਲ ਪੂਰੀ ਸੁਣਦੇ ਨਹੀਂ ਫਿਰ ਕਹਿੰਦੇ ਆ ਵੀ ਆਪੇ ਰਾਮ ਆਜੂ ਇਹ ਵੀ ਦੋਸਤਾ ਮਿੱਤਰਾਂ ਦਾ ਕੀ ਫਾਇਦਾ ਜਿਹੜੇ ਪੂਰੀ ਗੱਲ ਵੀ ਨਹੀਂ ਸੁਣਦੇ ਹੈ ਕੋਈ ਫਾਇਦਾ ਹੈ ਜਾਂਦਾ ਨਾ ਬਿਲਕੁਲ ਨਹੀਂ